ਲੈ ਜਾਓ ਇੱਕ ਨਾਲ ਇੱਕ ਫ੍ਰੀ, ਲੈ ਜਾਓ ਇੱਕ ਨਾਲ ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ ਸੂਟ, ਇੱਕ ਨਾਲ ਇੱਕ ਫ੍ਰੀ ਸੂਟ। ਜਿਹੜੇ ਬਾਜ਼ਾਰ 'ਚ ਤੁਸੀਂ ਲੈਂਦੇ ਹੋ 5-500 ਦੇ, ਲੈ ਜਾਓ 250-250 ਚ। Matu Shree Dastar Baghepurane ਆ ਜਾਓ, 5-500 ਵਾਲੇ 250-250 ਚ ਕਰਤੇ ਆ, 250-250 ਚ ਕਰਤੇ ਆ।
ਦੇਖੋ ਜੀ, ਕਾਟਨ ਦੇ ਸੂਟ ਰੰਗਾ ਮੇਚੀ ਚੈੱਕ ਕਰ ਲਓ, ਡਿਜ਼ਾਈਨਿੰਗ ਚਾਹੇ ਲਾਈਟ ਕਲਰ ਲੈ ਲਓ ਚਾਹੇ ਡਾਰਕ ਲੈ ਲਓ, 500 ਰੁਪਏ ਦੇ ਦੋ। ਵੱਡੀ ਸੇਲ ਲੱਗੀ ਆ ਸ਼ੰਕਰ ਪ੍ਰਿੰਟ ਦੇ ਉੱਤੇ, ਕੈਮਰਿਕ ਦਾ ਸੂਟ 500 ਦੇ ਦੋ।
ਦੇਖੋ ਜੀ, ਵੱਡੇ ਫਾਇਦੇ, ਵੱਡੇ ਫਾਇਦੇ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਆਪਣੇ ਲੈਣਾ ਕੱਪੜਾ ਲੈ ਜਾਓ, ਇੱਕ ਨਾਲ ਇੱਕ ਫ੍ਰੀ ਕਰਤਾ। 5-500 ਵਾਲੇ 250-250 ਚ ਕਰਤੇ। ਦੇਖੋ ਪ੍ਰਿੰਟ, ਦੇਖੋ ਰੰਗ, ਦੇਖੋ ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ।
ਦੇਖੋ ਜੀ, ਕਲਰ ਚਾਰਟ ਚੈੱਕ ਕਰ ਲਓ, ਪਿਓਰ ਕਾਟਨ ਦਾ ਸੂਟ ਬਾਜ਼ਾਰਾਂ 'ਚ 800 ਰੁਪਏ ਦਾ ਆਲ ਓਵਰ ਚੱਕੋ, ਰਾਮ ਟੈਕਸ ਦਾ 400 ਰੁਪਏ ਦਾ, 400 ਰੁਪਏ ਦਾ, 400 ਰੁਪਏ ਦਾ ਜੀ।
ਦੇਖੋ, ਕੋਈ 1000 ਨਹੀਂ ਲੈਣਾ, ਕੋਈ 800 ਨਹੀਂ ਲੈਣਾ, ਕੋਈ 900 ਨਹੀਂ ਲੈਣਾ, ਸਿਰਫ 400 ਰੁਪਏ ਦਾ ਸੂਟ। ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਜਿੰਨੀ ਮਰਜ਼ੀ ਵੈਰਾਈਟੀ। ਸੋ ਜਿਹੜੀ ਬਾਜ਼ਾਰਾਂ 'ਚ ਹੁੰਦੀ ਤੁਹਾਡੀ ਲੁੱਟ ਕਰਤੀ ਜਮਾਂ ਹੀ ਬੰਦ। Matu Shree Dastar Baghepurane ਆ ਜਾਓ, ਲੈ ਜਾਓ 4-400 ਚ।
ਆਹ ਚੱਕੋ ਜੀ ਬੁਟੀਕ ਸੂਟ ਜਿਹੜੇ ਬਾਜ਼ਾਰਾਂ 'ਚ 15-1500 ਰੁਪਏ ਦੇ ਮਿਲਦੇ, ਚੱਕੋ 1500 ਰੁਪਏ ਦੇ ਤਿੰਨ। ਪਿਓਰ ਕਾਟਨ ਦੇ ਸੂਟ, ਫੋਟੋ ਵਾਲੇ ਸੂਟ, ਬੁਟੀਕ ਵਾਲੇ ਸੂਟ, ਕੰਟਰਾਸਟ ਦੁਪੱਟੇ, ਕੰਟਰਾਸਟ ਬਾਟਮਾਂ, ਬਾਟਮਾਂ ਵਰਕ ਚੈੱਕ ਕਰਾ ਦਿਓ।
ਦੇਖੋ ਜੀ, ਗਲੇ ਤੇ ਕਿੰਨਾ ਪਿਆਰਾ ਵਰਕ ਆ, ਘੇਰੇ ਤੇ ਕਿੰਨਾ ਪਿਆਰਾ ਵਰਕ ਆ, ਪਹੁੰਚਿਆਂ ਦੇ ਵੀ ਕੰਮ ਕੀਤਾ। ਬਾਜ਼ਾਰ ਦਾ ਰੇਟ 1200 1500, ਸਾਡਾ ਰੇਟ ਸਿਰਫ 500। ਫੋਟੋ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਮਾਡਰਨ ਵਾਲੇ ਸੂਟ 5-500 ਚ ਕਰਤੇ ਆ। ਦੇਖੋ ਜੀ, ਕੋਈ 1200 ਨਹੀਂ, ਕੋਈ 1500 ਨਹੀਂ, ਸਿਰਫ 500 ਰੁਪਏ ਦਾ ਸੂਟ ਲੈ ਜਾਓ, 500 ਰੁਪਏ ਦਾ ਸੂਟ।
ਜਿੰਨੇ ਮਰਜ਼ੀ ਡਿਜ਼ਾਈਨ ਚੈੱਕ ਕਰ ਲਓ, ਜਿਹੜਾ ਮਰਜ਼ੀ ਡਿਜ਼ਾਈਨ ਚੱਕ ਕੇ ਲੈ ਜਾਓ, 500 ਰੁਪਏ ਦਾ, 500 ਰੁਪਏ ਦਾ। ਭਾਰੇ ਤੋਂ ਭਾਰਾ ਸੂਟ, ਹੈਵੀ ਤੋਂ ਹੈਵੀ ਸੂਟ, ਲਾਈਟ ਤੋਂ ਲਾਈਟ ਸੂਟ, ਡਾਰਕ ਤੋਂ ਡਾਰਕ। ਆਹ ਚੈੱਕ ਕਰੋ ਔਰਗੈਂਜਾ ਦਾ ਸੂਟ, ਬਾਟਮ ਵਰਕ ਦੁਪੱਟਾ ਲਾ ਕੇ ਨਾਲ, ਜਿਹੜਾ ਬਾਜ਼ਾਰਾਂ 'ਚ 2-2000 ਦਾ, ਇੱਥੇ ਲੈ ਜਾਓ 2000 ਦੇ ਦੋ।
ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਖੂਬਸੂਰਤ ਵੀ, ਗਲੇ ਦੇ ਕਿੰਨਾ ਪਿਆਰਾ ਵਰਕ, ਫਰੰਟ ਦੇਖੋ, ਪਹੁੰਚਿਆਂ ਦੇ ਵੀ ਕੰਮ ਕੀਤਾ ਹੈਗਾ। ਕੱਲੇ ਕੱਲੇ ਸੂਟ ਤੇ ਰੇਟ ਲਿਖ ਲਿਖ ਕੇ ਲਾਤਾ। 22-2200 ਵਾਲੇ, 25-2500 ਵਾਲੇ ਸੂਟ ਕਰਤੇ 1-1000 ਚ। ਛੇਤੀ ਆ ਜਾਓ, ਸਿਰਫ 5 ਦਿਨ, 5 ਦਿਨ ਦੀ ਸੇਲ, ਸਿਰਫ 5 ਦਿਨ ਹੋਣਗੇ ਵੱਡੇ ਫਾਇਦੇ। Matu Shree Dastar Baghapuran Moga road ਤੇ, ਨੰਬਰ ਸਕਰੀਨ ਤੇ ਆ। ਬਾਜ਼ਾਰ ਦਾ ਰੇਟ 2500 ਰੁਪਈਆ, 3000 ਰੁਪਈਆ, 2800 ਰੁਪਈਆ, ਸਾਡਾ ਰੇਟ ਸਿਰਫ 1000। ਉਹ ਦੇਖੋ, ਇਹ ਵੀ 1000 ਚ ਕਰਤਾ। ਵੱਡੇ ਫਾਇਦੇ, ਕਿਸੇ ਨੇ ਨਹੀਂ ਦੇਣਾ ਇਸ ਭਾਅ ਦੇ ਸੂਟ।
ਦੇਖੋ ਜੀ, ਬੁਟੀਕ ਸੂਟ ਆ, ਸੋਲੋ ਸੋਲੋ ਪੀਸ ਆ, ਸਿੰਗਲ ਸਿੰਗਲ ਪੀਸ ਆ, ਚੱਕ ਕੇ ਲੈ ਜਾਓ 1-1000 ਰੁਪਏ 'ਚ ਹੈਂਡ ਵਰਕ ਦਾ ਸੂਟ। ਕਿਸੇ ਨੇ ਦਿਖਾਉਣਾ ਨਹੀਂ, ਦੇਣ ਦੀ ਗੱਲ ਤਾਂ ਦੂਰ ਦੀ ਆ। ਕਲਰ ਚੈੱਕ ਕਰ ਲਓ, ਕੰਟਰਾਸਟ ਚੈੱਕ ਕਰ ਲਓ, ਨਵੀਆਂ ਚੀਜ਼ਾਂ, ਕੋਈ ਲਾਟ ਨਹੀਂ ਚੱਕਿਆ, ਫਰੈਸ਼ ਮਾਲ ਦੇਣ ਜਾ ਰਹੇ ਘੱਟ ਰੇਟਾਂ ਦੇ ਵਿੱਚ। 5 ਦਿਨਾਂ ਦੀ ਵੱਡੀ ਸੇਲ ਆ, ਆ ਕੇ ਫਾਇਦਾ ਲੈ ਲਓ। ਆਹ ਚੈੱਕ ਕਰੋ ਜਿੰਨਾ ਪ੍ਰਿੰਟ ਸੂਟ ਆ, ਚਾਹੇ ਮੈਚਿੰਗ ਸੂਟ ਲੈ ਲਓ ਚਾਹੇ ਵਰਕ ਸੂਟ ਲੈ ਲਓ, ਕੋਈ 500 ਰੁਪਏ ਦਾ, ਕੋਈ 600 ਰੁਪਏ ਦਾ, ਟੌਪ ਕਲਾਸ ਦੇ ਪੀਸ।
ਦੇਖੋ, ਕੋਈ 200 ਰੁਪਏ, ਕੋਈ 250 ਰੁਪਏ, ਕੋਈ 300 ਰੁਪਏ ਤੇ ਕੋਈ 400 ਰੁਪਏ। ਇਹਨਾਂ ਦੇ ਉੱਤੇ ਵੀ ਵੱਡੀਆਂ ਆਫਰਾਂ ਲਾਤੀਆਂ। ਚੱਕੋ 6-600 ਦੇ ਵਿੱਚ, 7-700 ਦੇ ਵਿੱਚ ਆਲ ਓਵਰ ਸੂਟ ਕਰਤੇ ਆ। ਚਾਹੇ ਬਣਾ ਲਓ ਸੂਟ, ਚਾਹੇ ਬਣਾ ਲਓ ਇਹਦਾ ਤੁਸੀਂ ਨਾਈਟ ਸੂਟ, ਚਾਹੇ ਬਣਾ ਲਓ ਕੁੜਤੀ, ਜੋ ਮਰਜ਼ੀ ਬਣਾ ਲਓ। ਕੁੜੀਆਂ ਚਿੜੀਆਂ ਵਾਲੇ ਸੂਟ ਤੁਸੀਂ ਲੈਣੇ, ਬਜ਼ੁਰਗਾਂ ਵਾਲੇ, ਦੇਖੋ, ਬਜ਼ੁਰਗਾਂ ਲਈ ਵੀ ਬੜੇ ਸੋਹਣੇ ਸੋਹਣੇ ਪ੍ਰਿੰਟ ਆ ਗਿਆ, ਬਹੁਤ ਵੱਡੇ ਫਾਇਦੇ ਹੋ ਰਹੇ ਆ।
ਦੇਖੋ ਜੀ, ਛੇਤੀ ਤੋਂ ਛੇਤੀ ਆ ਜਾਓ, ਸਿਰਫ 5 ਦਿਨਾਂ ਦਾ ਮੇਲਾ, ਜਿੰਨਾ ਸਟਾਕ ਸਾਰਾ ਕਲੀਅਰ ਕਰ ਦੇਣਾ। ਕਾਟਨ ਦੇ ਸੂਟਾਂ ਦੇ 5 ਦਿਨਾਂ ਦੀ ਵੱਡੀ ਸੇਲ ਲੱਗੀ ਆ। ਦੇਖੋ, ਸਾਡੇ ਕੋਲ 100 ਰੁਪਏ ਦਾ ਸੂਟ ਵੀ ਹੈਗਾ, 250 ਰੁਪਏ ਸੂਟ ਦੁਪੱਟੇ ਨਾਲ ਵੀ ਹੈਗਾ, ਸਾਡੇ ਕੋਲ ਬ੍ਰਾਈਡਲ ਸੂਟ ਵੀ ਹੈਗੇ ਆ 5000, 6000, 8000, 10,000, ਉੱਥੋਂ 1000 ਤੋਂ ਪਲੱਸ, 1275 ਤੋਂ ਪਲੱਸ ਸੂਟ ਜਿਹੜਾ ਮਰਜ਼ੀ ਲੈ ਲਓ, 25% ਡਿਸਕਾਊਂਟ ਔਨ MRP ਤੇ ਦਵਾਂਗੇ ਜੀ, 25% ਡਿਸਕਾਊਂਟ।
ਦੇਖੋ, ਨਹੀਂ ਹੋਣ ਦੇਣੀ, ਨਹੀਂ ਹੋਣ ਦੇਣੀ, ਤੁਹਾਡੀ ਸੂਟਾਂ ਦੇ ਰੇਟਾਂ 'ਚ ਲੁੱਟ ਨਹੀਂ ਹੋਣ ਦੇਣੀ। ਛੇਤੀ ਆ ਜਾਓ Matu Shree Dastar, Baghapuran ਮੋਗਾ ਰੋਡ ਤੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh TV, Baghapuran.